ਗੁਰਾਇਆਂ ਦੇ ਪਿੰਡ ਢੇਸੀਆਂ ਕਾਹਨਾ ਦੇ ਇੱਕ ਦੁਕਾਨਦਾਰ ਨੇ ਸਹਿਕਾਰੀ ਬੈਂਕ ਤੇ ਉਸ ਦੀ F D ਦੀ ਰਾਸ਼ੀ ਨਾ ਦੇਣ ਦੇ ਦੋਸ਼ ਲਗਾਏ ਹਨ, ਜਿਸ ਤੋਂ ਬਾਅਦ ਦੁਕਾਨਦਾਰ ਨੇ ਆਪਣੇ ਸਾਥੀਆਂ ਨਾਲ ਬੈਂਕ ਦੇ ਅੱਗੇ ਧਰਨਾ ਲਗਾਉਂਦੇ ਹੋਏ ਨਾਅਰੇਬਾਜ਼ੀ ਕੀਤੀ ਹੈ। ਦੁਕਾਨਦਾਰ ਨੇ ਕਿਹਾ ਹੈ ਕਿ ਉਹ ਪਰੇਸ਼ਾਨ ਹੋ ਗਿਆ ਹੈ ਕਿ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਲਵੇਗਾ, ਜਿਸ ਦੀ ਜ਼ਿੰਮੇਵਾਰੀ ਬੈਂਕ ਮੈਨੇਜਰ ਦੀ ਹੋਵੇਗੀ। ਨਜ਼ਦੀਕੀ ਪਿੰਡ ਬੁੰਡਾਲਾ ਦੀ ਜਲੰਧਰ ਕੇਂਦਰੀ ਸਹਿਕਾਰੀ ਬੈਂਕ ਦੀ ਬ੍ਰਾਂਚ ਅੱਗੇ ਲੱਗੇ ਧਰਨੇ ਮੌਕੇ ਹਾਜ਼ਰ ਜਮਹੂਰੀ ਕਿਸਾਨ ਸਭਾ ਦੇ ਆਗੂ ਜਸਵਿੰਦਰ ਸਿੰਘ ਢੇਸੀ ਨੇ ਦੱਸਿਆ ਕਿ ਢੇਸੀਆਂ ਕਾਹਨਾ ਦੇ ਦੁਕਾਨਦਾਰ ਅਮਿਤ ਸੂਦ ਵੱਲੋਂ ਪਰਮਜੀਤ ਸਿੰਘ ਪੁੱਤਰ ਜੋਗਿੰਦਰ ਸਿੰਘ ਢੇਸੀਆਂ ਕਾਹਨਾ ਦੇ ਇੱਕ ਲੋਨ ਵਿੱਚ ਗਰੰਟੀ ਪਾਈ ਗਈ ਸੀ। ਅਮਿਤ ਤੋਂ ਇਲਾਵਾ ਪਰਮਜੀਤ ਦੇ ਭਰਾ ਨੇ ਵੀ ਗਰੰਟੀ ਪਾਈ ਹੈ। ਅਮਿਤ ਨੇ ਦੋ ਹਜ਼ਾਰ ਅਠਾਰਾਂ ਵਿੱਚ ਬੈਂਕ ਵਿੱਚ F D ਕਰਵਾਈ ਸੀ, ਜਿਸ ਦਾ ਤੇਰਾਂ ਸਾਲਾਂ ਦਾ ਬੇਟਾ ਬਿਮਾਰ ਹੋ ਗਿਆ ਸੀ, ਜਿਸ ਦੇ ਇਲਾਜ ਤੇ ਉਸ ਦਾ ਕਾਫੀ ਖਰਚਾ ਆਇਆ, ਪਰ ਉਸ ਦਾ ਤੇਰਾਂ ਸਾਲਾਂ ਦਾ ਬੱਚਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਉਸਨੇ ਦੱਸਿਆ ਕਿ ਉਸਨੇ ਉਸਦੇ ਇਲਾਜ ਲਈ ਲੋਕਾਂ ਤੋਂ ਪੈਸੇ ਲਏ ਸਨ, ਜੋ ਉਸਨੇ ਵਾਪਸ ਦੇਣੇ ਹਨ। ਬੈਂਕ ਵਿੱਚ ਜਮ੍ਹਾਂ ਉਹ ਆਪਣੀ F D, ਜੋ ਕਿ ਹੁਣ ਸੱਤਰ ਪਝੱਤਰ ਹਜ਼ਾਰ ਦੇ ਕਰੀਬ ਬਣ ਚੁੱਕੀ ਹੈ, ਦੀ ਰਾਸ਼ੀ ਬੈਂਕ ਕੋਲੋਂ ਮੰਗ ਰਿਹਾ ਸੀ, ਜਦਕਿ ਬੈਂਕ ਵੱਲੋਂ ਲੋਨ ਲੈਣ ਵਾਲੇ ਪਰਮਜੀਤ ਸਿੰਘ ਨੂੰ ਡਿਫਾਲਟਰ ਕਰਾਰ ਦਿੱਤੇ ਜਾਣ ਕਾਰਨ ਤੇ ਲੋਨ ਵਿੱਚ ਗਰੰਟਰ ਹੋਣ ਕਾਰਨ ਉਸ ਦੀ ਰਾਸ਼ੀ ਰਿਲੀਜ਼ ਨਹੀਂ ਕੀਤੀ ਜਾ ਰਹੀ ਸੀ। ਅਮਿਤ ਨੇ ਦੱਸਿਆ, ਉਹ ਬੈਂਕ ਮੁਲਾਜ਼ਮਾਂ ਨੂੰ ਪਰਮਜੀਤ ਦੇ ਘਰ ਵੀ ਲੈ ਕੇ ਗਿਆ ਸੀ ਅਤੇ ਉਸ ਦੇ ਭਰਾ ਬਾਰੇ ਜਾਣਕਾਰੀ ਦੇ ਦਿੱਤੀ ਸੀ, ਪਰ ਉਨ੍ਹਾਂ ਤੇ ਕਾਰਵਾਈ ਕਰਨ ਦੇ ਬਜਾਏ ਬੈਂਕ ਉਸ ਦੀ ਰਾਸ਼ੀ ਰੋਕ ਕੇ ਉਸ ਨੂੰ ਹੀ ਖੱਜਲ ਖੁਆਰ ਤੇ ਤੰਗ ਪਰੇਸ਼ਾਨ ਕਰ ਰਿਹਾ ਹੈ, ਜਦਕਿ ਡਿਫਾਲਟਰ ਹੋਇਆ ਪਰਮਜੀਤ ਆਰਾਮ ਨਾਲ ਬੈਠਾ ਹੈ। ਜਿਸ ਤੋਂ ਬਾਅਦ ਉਸ ਵੱਲੋਂ ਜਮਹੂਰੀ ਕਿਸਾਨ ਸਭਾ ਦੇ ਮੈਂਬਰਾਂ ਅਤੇ ਆਗੂਆਂ ਨਾਲ ਅੱਜ ਬੁੰਡਾਲਾ ਦੇ ਸਹਿਕਾਰੀ ਬੈਂਕ ਅੱਗੇ ਧਰਨਾ ਮਾਰਿਆ ਗਿਆ। ਬੈਂਕ ਮੈਨੇਜਰ ਅਮਰਜੀਤ ਸਿੰਘ ਨੇ ਸੰਪਰਕ ਕਰਨ ਤੇ ਕਿਹਾ ਕਿ ਦੋ ਹਜ਼ਾਰ ਉੱਨੀ ਵਿੱਚ ਪਰਮਜੀਤ ਸਿੰਘ ਵੱਲੋਂ ਲੋਨ ਵਿੱਚ ਡਿਫਾਲਟਰ ਹੋਣ ਕਾਰਨ ਅਮਿਤ ਸੂਦ ਦੀ F D ਪਲੱਜ ਕੀਤੀ ਗਈ ਹੈ, ਕਿਉਂਕਿ ਅਮਿਤ ਨੇ ਉਸ ਦੀ ਗਰੰਟੀ ਪਾਈ ਹੈ। ਇਹ ਰਾਸ਼ੀ ਸਾਡੇ ਵੱਲੋਂ ਰਿਲੀਜ਼ ਨਹੀਂ ਕੀਤੀ ਜਾ ਸਕਦੀ। ਇਸ ਸੰਬੰਧੀ ਜਲੰਧਰ ਹੈੱਡ ਆਫਿਸ ਵਿੱਚ ਬੈਠੇ ਜ਼ਿਲ੍ਹਾ ਮੈਨੇਜਰ ਹੀ ਕੋਈ ਫੈਸਲਾ ਲੈ ਸਕਦੇ ਹਨ। ਉਹ ਸ਼ੁੱਕਰਵਾਰ ਨੂੰ ਆਪਣੇ ਸੀਨੀਅਰ ਅਧਿਕਾਰੀ ਕੋਲ ਜਾਣਗੇ ਅਤੇ ਸਾਰਾ ਮਾਮਲਾ ਉਨ੍ਹਾਂ ਦੇ ਧਿਆਨ ਵਿੱਚ ਲਿਆ ਦੇਣਗੇ।
ਮੈਂ ਅਮਿਤ ਸੂਦ।
ਕਿਹੜਾ ਪਿੰਡ ਹੈ?
ਕਾਹਨਾ ਢੇਸੀਆਂ।
ਕੀ ਜ- ਜਿਹੜੀ ਤੁਹਾਡੀ F D ਹੋਈ ਹੈ, ਕਿਹੜੇ ਸਾਲ ਦੇ ਵਿੱਚ?
ਦੋ ਹਜ਼ਾਰ ਅਠਾਰਾਂ ਦੇ ਵਿੱਚ।
ਸੱਤ ਸਾਲ ਹੋ ਗਏ F D.
ਹਾਂਜੀ, ਦੋ ਹਜ਼ਾਰ ਅਠਾਰਾਂ ਚ ਤੇ ਦੋ ਹਜ਼ਾਰ ਉੱਨੀ ਚ ਭਾਜੀ ਪਰਮਜੀਤ ਸਿੰਘ ਨੇ ਲੋ ਦੋ ਹਜ਼ਾਰ ਉੱਨੀ ਦੇ ਵਿੱਚ ਪਰਮਜੀਤ ਸਿੰਘ ਨੇ ਲੋਨ ਚੱਕਿਆ ਸੀ। ਉਹਦੇ ਵਿੱਚ ਮੈਂ ਗਾਰੰਟੀ ਪਾਈ ਸੀ, ਇੱਕ ਮੈਂ ਤੇ ਇੱਕ ਸਰਬਜੀਤ ਸਿੰਘ ਨੇ, ਅਸੀਂ ਦੋ ਜਾਣਿਆਂ ਨੇ।
ਤੇ ਮੈਂ ਦੋ ਹਜ਼ਾਰ ਅਠਾਰਾਂ 'ਚ ਐਫ ਡੀ ਮੈਨੂੰ ਲੋੜ ਨਹੀਂ ਪਈ ਤੇ ਉਦੋਂ ਬਾਅਦ ਨਾ ਮੈਂ ਕਦੀ ਇਹਨਾਂ ਤੋਂ ਮੰਗੀ। ਹੁਣ ਪਿੱਛੇ ਜਿਹਾ ਮੇਰੇ ਬੇ- ਬੇਟਾ ਥੋੜਾ ਬਿਮਾਰ ਹੋ ਗਿਆ ਤੇ ਉਦੋਂ ਮੈਨੂੰ ਲੋੜ ਪਈ ਤਾਂ ਮੈਂ ਜਦੋਂ ਇਹਨਾਂ ਤੋਂ ਮੰਗਣ ਆਇਆ ਤੇ ਇਹ ਕਹਿੰਦੇ ਇੱਥੇ ਲੇਨ ਮਾਰਕ ਲੱਗਾ ਆ, ਮੈਨੂੰ ਮੈਨੇਜਰ ਸਾਹਿਬ ਕਹਿੰਦੇ। ਤੇ ਮੈਂ ਕਿਹਾ ਫੇਰ ਇਹ ਕਿੱਦਾਂ ਹਟੂਗਾ? ਉਹ ਕਹਿੰਦਾ ਜਦੋਂ ਤੂੰ ਉਹਦੇ ਪੈਸੇ ਉਹਦੇ ਮੁੜਾਊਂਗਾ। ਮੈਂ ਕਿਹਾ ਤੁਸੀਂ ਦੇਖੋ, ਦੋ ਹਜ਼ਾਰ ਉੱਨੀ ਚ ਉਹਨੇ ਲੋਨ ਚੱਕਿਆ, ਹੁਣ ਚੱਲਦਾ ਪੱਚੀ ਜਾਂ ਚੌਵੀ ਚੱਲਦਾ ਹੋਊਗਾ, ਜਿਹੜੀ ਵੀ ਉਹ ਉਦੋਂ ਸਾਡੀ ਪਹਿਲਾਂ ਗੱਲ ਹੋਈ ਆ। ਮੈਂ ਕਿਹਾ ਭਾਜੀ ਤੁਸੀਂ ਫੇਰ ਉਹਨੂੰ ਨੋਟਿਸ ਨਹੀਂ, ਤੁਸੀਂ ਕੇਸ ਨਹੀਂ ਬਣਾਉਂਦੇ ਉਹਦਾ, ਤੁਸੀਂ ਬਣਾਓ ਕੇਸ ਬਣਾਓ। ਤੇ ਉਹ ਬਸ ਅੱਜ ਬਣਾਉਣੇ, ਕੱਲ ਬਣਾਉਣੇ। ਇਹ ਵੀ ਭਾਜੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਮੈਂ ਤੇ ਮੇਰੇ ਵਾਈਫ ਆਏ ਭਾਜੀ, ਅਸੀਂ ਬੜੇ ਦੁਖੀ ਆ। ਮੈਂ ਹੁਣ ਤੁਹਾਨੂੰ ਕੀ ਦੱਸਾਂ, ਯਾਨੀ ਕਿ ਇੱਥੇ ਵੀ ਇਹਨਾਂ ਨੂੰ ਵੀ ਪਤਾ, ਬੈਂਕ ਮੈਨੇਜਰ ਨੂੰ ਵੀ ਪਤਾ ਮੇਰੇ ਹਾਲਾਤ ਕਿੱਦਾਂ ਦੇ ਆ, ਕਿੱਦਾਂ ਦੇ ਨਹੀਂ, ਮੈਂ ਹੁਣ ਦੱਸ ਨਹੀਂ ਸਕਦਾ ਤੁਹਾਨੂੰ। ਤੇ ਉਦੋਂ ਬਾਅਦ ਜਦੋਂ ਅਸੀਂ ਦੋਨੇ ਜਾਣੇ ਆਏ ਆ, ਮੈਂ ਐਪਲੀਕੇਸ਼ਨ ਲਿਖ ਕੇ ਲਿਆਇਆ ਵੀ ਮੈਂ ਸਾਡੀ ਆ ਐਫ ਡੀ ਆ, ਇੰਨੇ ਸਾਲ ਦੀ ਆ, ਸਾਨੂੰ ਦਿੱਤੀ ਜਾਵੇ, ਐ- ਐਸ ਸਾਨੂੰ ਡਰਾਫਟ ਬਣਾ ਕੇ ਦਿੱਤੀ ਜਾਵੇ। ਉਦੋਂ ਬਾਅਦ ਇਹ ਮੈਨੂੰ ਕਹਿੰਦੇ ਵੀ ਇਦਾਂ ਨਹੀਂ, ਸਾਨੂੰ ਦੋ ਦਿਨ ਦਾ ਟਾਈਮ ਦਿਓ। ਮੈਂ ਕਿਹਾ ਚਲੋ ਠੀਕ। ਉਦੋਂ ਬਾਅਦ ਇਹਨਾਂ ਨੇ ਮੈਨੂੰ ਯਾਨੀ ਕਿ ਨੋਟਿਸ ਕਢਾਇਆ ਉੱਥੋਂ, ਇਹ ਹੈੱਡ ਆਫਿਸ ਤੋਂ। ਹਾਂ ਚੱਕਰ ਆ ਭਾਜੀ।
ਇਹ ਇਹ ਤੁਹਾਨੂੰ ਕੋਈ ਨੋਟਿਸ ਵੀ ਇਹਨਾਂ ਨੇ ਬੈਂਕ ਵੱਲੋਂ ਦਿੱਤਾ?
ਨੋਟਿਸ ਭਾਜੀ ਜਦੋਂ ਨਾ ਜਦੋਂ ਮੈਂ ਇਹਨਾਂ ਨੂੰ ਕਿਹਾ ਆ ਬਈ ਆਹਾ ਵੀ ਅਸ- ਅਸੀਂ ਪੈਸੇ ਲੈ ਕੇ ਜਾਣੇ ਆ, ਜਾਂ ਜੇ ਤੁਸੀਂ, ਇਹ ਕਹਿੰਦੇ ਲੇਨ ਮਾਰਕ ਲੱਗਾ। ਮੈਂ ਕਿਹਾ ਤੁਸੀਂ ਮੈਨੂੰ ਲਿਖ ਕੇ ਦੇ ਦਿਓ ਇੱਥੇ ਲੇਨ ਮਾਰਕ ਲੱਗਾ, ਮੈਂ ਆਪ ਹੀ ਆਪਣੇ ਪੈਸੇ ਲੈ ਲੂੰਗਾ, ਮੈਂ ਆਪਾਂ ਤੁਹਾਡੇ ਨਾਲ ਬਹਿਸ ਨਾ ਥੋੜੋ ਆ। ਇਹੀ ਮੇਰੀ ਪਹਿਲ ਫਸਟ ਦਿਨ ਗੱਲ ਹੋਈ ਆ, ਇਹੀ ਹੁਣ ਗੱਲ ਆ, ਮੈਨੂੰ ਲਿਖ ਦੇਣ ਵੀ ਇੱਥੇ ਲੇਨ ਮਾਰਕ ਲੱਗਾ ਆ, ਮੈਂ ਆਪ ਹੀ ਆਪਣੇ ਪੈਸੇ ਲੈ ਲੂੰਗਾ।
ਮੈਚੁਰ ਕਦੋਂ ਹੋ ਰਹੀ ਸੀ ਤੁਹਾਡੀ ਐਫ ਡੀ?
ਮੈਚੁਰ ਮੈਂ ਚੱਕੇ ਨਹੀਂ ਭਾਈ ਦੋ ਹਜ਼ਾਰ ਅਠਾਰਾਂ ਤੋਂ ਪੈਸੇ।
ਹੂੰ।
ਮੈਂ ਤਾਂ ਚਲੋ ਜਦੋਂ ਮੈਨੂੰ ਲੋੜ ਸੀ ਮੈਂ ਉਦੋਂ ਹੀ ਚੱਕਣੇ ਸੀ, ਹੁਣ ਮੈਨੂੰ ਲੋੜ ਆ ਦੇ ਦਿੰਦੇ ਨਹੀਂ।
ਤੁਸੀਂ ਦੇਖਿਆ ਇੰਟਰਸਟ ਪੈ ਕੇ ਕਿੰਨੇ ਬਣ ਗਏ ਹੁਣ ਅਮਾਉਂਟ?
ਮੇਰੇ ਹਿਸਾਬ ਨਾਲ ਉਹਨੂੰ ਪੈ ਗਿਆ ਹੋਣਾ ਵੀ ਤਿੰਨ ਕੁ ਹਜ਼ਾਰ ਰੁਪਈਆ ਸਾਲ ਦਾ ਪੈਣਾ ਆ, ਤੇ ਦੋ ਹਜ਼ਾਰ ਅਠਾਰਾਂ ਤੋਂ ਦੇਖ ਲਓ ਕਿੰਨੇ ਆ।
ਇੱਕੀ ਹਜ਼ਾਰ ਰੁਪਏ ਮਤਲਬ ਲੱਖ ਹੋਣਾ ਨਾ?
ਹਾਂਜੀ ਹਾਂਜੀ ਹਾਂਜੀ।
ਹੂੰ, ਲੱਖ ਰੁਪਏ ਦੇ ਨੇੜੇ ਤੇੜੇ, ਮਤਲਬ ਸੱਠ ਹਜ਼ਾਰ ਦੀ ਸੀ, ਕਿੰਨੇ ਸੀ?
ਤੇ ਸੱਠ ਸੱਠ ਦੀ ਸੀ, ਇੱਕੀ ਕੁ ਹਜ਼ਾਰ, ਵੀਹ ਬਾਈ ਹਜ਼ਾਰ ਰੁਪਈਆ ਵਿਆਜ ਪੈ ਗਿਆ ਉਹ।
ਤੇ ਜਿਹੜੇ ਇਹਦੇ ਦੂਜਾ ਬ੍ਰਦਰ ਹੈ ਜਿਹੜਾ, ਉਹ ਉਹਦੇ ਵੀ ਕੋਈ
ਹਾਂਜੀ। ਉਹ ਹਾਂ ਫੇਰ ਭਾਜੀ ਮੈਂ ਉਹਨਾਂ ਦੇ ਬੈਂਕ ਜਾਣੀ ਕਿ ਇਹਨਾਂ ਮੈਂ ਇਹਨਾਂ ਦੀ ਪੂਰੀ ਮਦਦ ਕਰਦਾ ਹਰੇਕ ਕੰਮ 'ਚ ਵੀ ਮੈਨੂੰ ਪੰਚਾਇਤ, ਇਹ ਕਹਿੰਦੇ ਤੂੰ ਪੰਚਾਇਤ ਲੈ ਕੇ ਜਾ, ਪੰਚਾਇਤ ਲੈ ਕੇ ਗਿਆ। ਉਸ ਤੋਂ ਬਾਅਦ ਮੈਂ ਉਹਨਾਂ ਦੇ ਘਰ ਦੀ ਫਰਦ ਦੀ ਉਹ ਵੀ ਕਢਾਈ, ਉਹਦੇ ਭਰਾ ਦੀ ਮੈਂ ਨਾ ਉਹ ਗੱਡੀ ਚਲਾਉਂਦਾ ਉਹ ਵੀ ਉਹਦੀਆਂ ਫੋਟੋਆਂ ਉੱਥੇ ਹੈੱਡ ਆਫਿਸ ਦੇ ਕੇ ਆਇਆ। ਕਰਨਾ ਤਾਂ ਇਹਨਾਂ ਨੇ, ਮੈਂ ਥੋੜ੍ਹਾ ਭਾਜੀ ਕਰਨਾ ਕੁਛ, ਬੈਂਕ ਨੇ ਕਰਨਾ।
ਮਤਲਬ ਤੁਹਾਨੂੰ ਖੱਜਲ ਖਵਾਰ ਕਰ ਰਹੇ?
ਹਾਂਜੀ।
ਕੌਣ ਕਰ ਰਿਹਾ?
ਇਹ ਮੈਨੂੰ ਇਹ ਮੈਨੇਜਰ ਸਾਹਿਬ ਕਰ ਰਹੇ ਆ ਬਡਾਲੇ ਕੋਆਪਰੇਟਿਵ ਬੈਂਕ ਦੇ ਅਮਰ।
ਕੀ ਮੰਗ ਕੀ ਕਰਦੇ?
ਮੈਂ ਮੇਰੇ ਮੈਨੂੰ ਪੈਸੇ ਚਾਹੀਦੇ ਭਾਜੀ, ਮੈਂ ਨਾ ਮੈਂ ਸੱਚੀ ਕੋ ਖਾ ਕੇ ਮਰ ਜਾਣਾ, ਮੈਂ ਆਉਣਾ ਕੈਮਰੇ ਸਾਹਮਣੇ ਕਹਿੰਦਾ।
ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਇਹ ਮੈਨੇਜਰ ਹੋਊਗਾ ਫੇ।
ਮੈਂ ਜਸਵਿੰਦਰ ਢੇਸੀ, ਜਮਹੂਰੀ ਕਿਸਾਨ ਸਭਾ ਪੰਜਾਬ ਦਾ ਸੂਬਾ ਕਮੇਟੀ ਮੈਂਬਰ। ਅੱਜ ਅਸੀਂ ਜਿਹੜਾ ਇਹ ਪਿੰਡ ਬਡਾਲਾ ਦੇ ਵਿੱਚ ਕੋਆਪਰੇਟਿਵ ਜਿਹੜੀ ਬੈਂਕ ਆ ਜ਼ਿਮੀਂਦਾਰਾ, ਉਹਦੇ ਮੂਹਰੇ ਧਰਨਾ ਲਾਉਣਾ ਸਾਨੂੰ ਮਜਬੂਰੀ ਵਸ ਅੱਜ ਬਹਿਣਾ ਪੈ ਗਿਆ, ਕਿਉਂਕਿ ਜਿਹੜਾ ਸਾਡੇ ਪਿੰਡ ਦਾ ਅਮਿਤ ਕੁਮਾਰ ਸੂਦ ਆ, ਉਹਨੇ ਇੱਕ ਬੰਦੇ ਦੀ ਗਾਰੰਟੀ ਪੰਜਾਹ ਹਜ਼ਾਰ ਲੋਨ ਦੇ ਵਿੱਚ ਆਪਣੀ ਗਾਰੰਟੀ ਦਿੱਤੀ ਹੋ ਸੀ। ਜਦੋਂ ਕਿ ਇਸ ਬੈਂਕ ਨਾਲ ਉਹ ਜਿੱਥੇ ਵੇਰਕਾ ਦਾ ਸੁਸਾਇਟੀ ਦਾ ਦੁੱਧ ਦਾ ਦਾਨ ਪ੍ਰਦਾਨ ਕਰਦਾ ਆ, ਇਸ ਬੈਂਕ ਦੇ ਨਾਲ ਬਹੁਤ ਚਿਰ ਦਾ ਮਸੂਦ ਦਾ ਬਹੁਤ ਚਿਰ ਦਾ ਆ। ਉਹਦੇ ਵਿੱਚੇ ਹੀ ਅਮਨ ਸੂਦ ਦੀ ਆ ਕੋਈ ਸੱਠ ਹਜ਼ਾਰ ਦੀ, ਮੰਨ ਲਓ ਵੀ ਸੱਠ ਹਜ਼ਾਰ ਦੀ ਜਿਹੜੀ ਆ ਇਹਦੀ ਐਫ ਡੀ ਪਈ ਆ, ਉਹਦਾ ਕੋਈ ਵਿਆਜ ਵੂਜ ਪੈ ਕੇ ਲਗਭਗ ਸੱਤਰ ਪਝੱਤਰ ਹਜ਼ਾਰ ਰੁਪਈਆ ਜਿਹੜਾ ਉਹ ਬਣਿਆ ਆ। ਉਹ ਜਿਨ੍ਹਾਂ ਨੂੰ ਜਿਹੜੀ ਮੰਨ ਲਓ ਕਰਾਈ ਸੀ, ਜਿਹੜੀ ਮੰਨ ਲਓ ਵੀ ਇਹਨੇ ਉਹ ਲੋਨ ਲੈ ਕੇ ਦਿੱਤਾ ਸੀ ਆਪਣੀ, ਉਹ ਤੇ ਉੱਤੇ ਜਿਹੜੀ ਆ ਇਹਨੇ ਮੰਨ ਲਓ ਜ਼ਮਾਨਤ ਦਿੱਤੀ ਸੀ, ਉਹਦੇ ਵਿੱਚ ਉਹ ਬੰਦਾ ਜਿਹੜਾ ਡਿਫਾਲਟਰ ਹੋ ਗਿਆ, ਪਰਮਜੀਤ ਸਿੰਘ ਸਨ ਆਫ ਜੋਗਿੰਦਰ ਸਿੰਘ, ਪਿੰਡ ਢੇਸੀਆਂ ਕਾਹਨਾ। ਇਹ ਬੰਦਾ ਜਿਹੜਾ ਆ ਬਾਰ-ਬਾਰ ਇਹ ਮੰਨ ਲਓ ਇੱਥੇ ਆ ਕੇ ਬੈਂਕ ਵਾਲਿਆਂ ਨੂੰ ਕਹਿ ਰਿਹਾ ਤਿੰਨ ਸਾਲ ਤੋਂ ਵੀ ਭਾਈ ਮੈਨੂੰ ਪੈਸਿਆਂ ਦੀ ਲੋੜ ਆ, ਮੈਂ ਪੈਸੇ ਚੱਕਣੇ, ਤੁਸੀਂ ਮੇਰੇ ਪੈਸੇ ਕਾਹਦੇ ਦਬਾ ਕੇ ਰੱਖਿਓ ਆ, ਵੀ ਤੁਸੀਂ ਜੇ ਉਹ ਬੰਦੇ ਨਹੀਂ ਕਿਸ਼ਤਾਂ ਦਿੰਦੇ ਮੈਂ ਤੁਹਾਡੇ ਨਾਲ ਜਾਣਾ, ਵੀ ਤੁਸੀਂ ਉਹਨਾਂ ਮੰਨ ਲਓ ਜੋ ਬਣਦੀ ਕਾਰਵਾਈ ਆ ਬੈਂਕ ਦੀ ਉਹ ਕਰੋ ਆਪਣੀ ਜੋ ਬਣਦੀ ਕਾਰਵਾਈ ਆ। ਅੱਜ ਜਾਂਦੇ ਆ, ਕੱਲ੍ਹ ਜਾਂਦੇ, ਕੋਈ ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਇਹ ਮੰਨ ਲਓ ਵੀ ਇੱਥੇ ਮੈਨੇਜਰ ਸਾਹਿਬ ਤੇ ਸਾਡੇ ਪਿੰਡ ਦੀ ਸ- ਪੰਚਾਇਤ ਤੇ ਲੰਬੜਦਾਰ ਲਵਾਇਆ ਜੀ, ਉਹ ਤੇ ਅਮਿਤ ਸੂਦ ਉਹਨਾਂ ਨੂੰ ਘਰ ਲੈ ਕੇ ਸਵੇਰ ਨੂੰ ਸੱਤ ਵਜੇ ਗਿਆ। ਉਹ ਜਿਹੜਾ ਪਵਨ ਪਵਨ ਦੂਜਾ ਪ- ਪਰਮਜੀਤ ਸਿੰਘ ਆ, ਉਹਦੀ ਵਾਈਫ ਤਾਂ ਉਹਦੇ ਬੱਚੇ ਜਿਹੜੇ ਟੱਕਰੇ, ਉਹਨਾਂ ਨੇ ਕਿਹਾ ਵੀ ਅੱਜ ਅਸੀਂ ਗਿਆਰਾਂ ਵਜੇ ਦਸ ਹਜ਼ਾਰ ਰੁਪਈਆ ਦੇ ਦੇਵਾਂਗੇ, ਬਾਕੀ ਬੈਠ ਕੇ ਗੱਲਬਾਤ ਕਰ ਲੈਂਦੇ ਆ। ਚਲੋ ਉਹਦੇ ਤੇ ਮੰਨ ਲਓ ਵੀ ਵਾਪਸ ਮੁੜ ਕੇ ਆ ਗਿਆ ਗੱਲਬਾਤ ਕਰਕੇ ਵੀ ਭਾਈ ਤੁਸੀਂ ਦਿਓ ਜ਼ਰੂਰ। ਉਹ ਤੋਂ ਬਾਅਦ ਕੀ ਹੋਇਆ ਵੀ ਜਦੋਂ ਗਿਆਰਾਂ ਵਜੇ ਤਾਂ ਉਹਨੇ ਫੋਨ ਕਰ ਦਿੱਤਾ ਪਰਮਜੀਤ ਦੀ ਵਾਈਫ ਨੇ ਵੀ ਸ਼ਾਮ ਨੂੰ ਦੇਵਾਂਗੇ, ਪ੍ਰਬੰਧ ਨਹੀਂ ਹੋ ਸਕਿਆ। ਜਦੋਂ ਸ਼ਾਮ ਨੂੰ ਹੋਇਆ ਤਾਂ ਫੋਨ ਉਹਨੇ ਚੱਕਣਾ ਅੱਜ ਤਾਈਂ ਬੰਦ ਕਰਤਾ, ਨਾ ਪਿੰਡ ਦੇ ਸਰਪੰਚ ਦਾ, ਨਾ ਲੰਬੜਦਾਰ ਦਾ, ਨਾ ਅਮਦ ਦਾ, ਨਾ ਇਹਨਾਂ ਦਾ ਕਿਸੇ ਦਾ ਚੱਕਿਆ ਨਹੀਂ। ਇਹ ਮੰਨ ਲਓ ਵੀ ਅ- ਅਮਿਤ ਕੁਮਾਰ ਜਿਹੜਾ ਤਿੰਨ ਤਰੀਕਾਂ ਜਿਹੜੀਆਂ ਹੈ ਜਲੰਧਰ ਵੀ ਮੰਨ ਲਓ ਆਪਣੀਆਂ ਜਿਹੜੇ ਉੱਥੇ ਭੁਗਤਾਇਆ ਜਾ ਕੇ ਆਪਣੇ ਇਸ ਕੇਸ ਦੇ ਨਾਲ ਸੰਬੰਧਿਤ, ਉਹਨਾਂ ਨੂੰ ਉਦੋਂ ਤਿੰਨਾਂ ਤੋਂ ਬਾਅਦ ਕਿਹਾ ਵੀ ਦੀਵਾਲੀ ਤੋਂ ਬਾਅਦ ਤੁਹਾਡਾ ਮਸਲਾ ਜਿਹੜਾ ਹੱਲ ਕਰ ਦਿੰਦੇ ਆ। ਹੁਣ ਜਦੋਂ ਇੱਥੇ ਫੇਰ ਦੀਵਾਲੀ ਲੰਘ ਗਈ, ਹੁਣ ਫੇਰ ਗੱਲਬਾਤ ਜਦੋਂ ਕੀਤੀ ਆ ਤੇ ਮਸਲਾ ਜਿਹੜਾ ਜਿਉਂ ਦੀ ਤਿਉਂ ਆ। ਤੇ ਅੱਜ ਫਿਰ ਇਹ ਕੱਲ੍ਹ ਅਮਿਤ ਕੁਮਾਰ ਇੱਥੇ ਆਇਆ, ਕੱਲ੍ਹ ਵੀ ਆਪਣੀ ਇਸ ਸੰਬੰਧ ਵਿੱਚ ਆਇਆ ਵੀ ਭਾਈ ਮੈਨੂੰ ਐਫ ਡੀ ਦੇ ਪੈਸੇ ਦਿਓ। ਜਦੋਂ ਇਹ ਬਾਰ-ਬਾਰ ਤਿੰਨ ਸਾਲ ਤੋਂ ਘੁੰਮਦੇ ਨੂੰ ਜਲੀਲ ਕਰਦੇ ਆ ਤੇ ਅਮਿਤ ਕੁਮਾਰ ਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀ ਅੰਕਲ ਵੀ ਇੱਦਾਂ ਦਾ ਗੱਲਬਾਤ ਆ ਵੀ ਮੈਂ ਕੁਝ ਖਾ ਕੇ ਮਰ ਮਰ ਜਾਣਾ। ਮੈਂ ਕਿਹਾ ਤੈਂ ਕਾਹਦੇ ਮਰ ਜਾਣਾ? ਕਹਿੰਦਾ ਵੀ ਬੈਂਕ ਵਾਲੇ ਮੇਰੇ ਪੈਸੇ ਨਹੀਂ ਦਿੰਦੇ, ਮੈਂ ਗਾਹ ਕਿਸੇ ਦੇ ਦੇਣੇ ਆ, ਮੈਨੂੰ ਬਾਰ-ਬਾਰ ਜਿਹੜੇ ਜਲੀਲ ਕਰ ਰਹੇ ਆ। ਮੈਂ ਕਿਹਾ ਕੋਈ ਗੱਲ ਨਹੀਂ। ਅੱਜ ਅਸੀਂ ਸਵੇਰ ਦੇ ਗਿਆਰਾਂ ਵਜੇ ਦੇ ਪੰਜ ਸੱਤ ਪਿੰਡ ਦੇ ਜਿਹੜੇ ਮੋਹਤਵਾਰ ਬੰਦੇ ਆ ਉਹਨਾਂ ਨੂੰ ਨਾਲ ਲੈ ਕੇ ਗੱਲਬਾਤ ਕਰਨ ਲਈ ਆਏ ਸੀ। ਮੈਨੇਜਰ ਸਾਹਿਬ ਜਿਹੜੇ ਉਹ ਮਿਲ ਗਏ, ਡਿਊਟੀ ਤੇ ਗਏ ਸੀ ਇੱਥੋਂ। ਮੰਨ ਲਓ ਇਹਨਾਂ ਦੇ ਅਸੀਂ ਫੋਨ ਕੀਤਾ, ਵੇਟ ਕੀਤਾ, ਇਹ ਮੰਨ ਲਓ ਦੋ ਵਜੇ ਆਏ ਆ। ਦੋ ਵਜੇ ਇਹਨਾਂ ਨਾਲ ਗੱਲਬਾਤ ਕੀਤੀ ਆ ਵੀ ਜੇ ਉਹ ਜਦੋਂ ਬੰਦੇ ਨੂੰ ਤੁਹਾਨੂੰ ਫੜਾ ਰਿਹਾ ਵੀ ਬੰਦੇ ਨੂੰ ਫੜ ਲਓ, ਇਹਦੇ ਪੈਸਿਆਂ ਦਾ ਕੀ ਕਸੂਰ ਹੈ? ਜਦੋਂ ਕਿ ਇਹ ਅਦਾਰਾ ਵੀ ਨਹੀਂ ਇਹ ਗੱਲ ਕਹਿੰਦਾ ਵੀ ਤੂੰ ਇਹਦੇ ਪੈਸੇ ਰੱਖ ਸਕਦੇ ਆ, ਇਹ ਅਦਾਰਾ ਵੀ ਨਹੀਂ ਇਹ ਗੱਲ ਕਹਿ ਰਿਹਾ। ਸਿਰਫ ਜਿਹੜਾ ਦੂਜਾ ਗਰੰਟਰ ਆ ਉਹ ਪਰਮਜੀਤ ਦਾ ਭਾਈ ਆ, ਉਹ ਬਾਹਰ ਮੰਨ ਲਓ ਵੀ ਆਪਣੀ ਗੱਡੀ ਚਲਾਉਂਦਾ, ਉਹ ਆਪਣਾ ਕਾਰੋਬਾਰ ਕਰਦਾ। ਸਿਰਫ ਇਹਦੇ ਪੈਸੇ ਪਏ ਕਰਕੇ ਇਹ ਬੈਂਕ ਵਾਲਿਆਂ ਨੇ ਸਮਝਿਆ ਵੀ ਸਾਡੇ ਪੈਰ ਥੱਲੇ ਬਟੇਰਾ ਆਇਆ, ਵੀ ਜਿੱਦਾਂ ਸਾਨੂੰ ਲੋੜ ਨਹੀਂ ਗੀ। ਇਹਨੇ ਆਪਣੀ ਬਣਦੀ ਕਾਰਵਾਈ ਨਹੀਂ ਕੀਤੀ। ਜਦੋਂ ਅੱਜ ਅਸੀਂ ਗੱਲਬਾਤ ਕਰਨ ਆਏ ਆ, ਇਹ ਵੀ ਕਿਹਾ ਵੀ ਜੇ ਕੋਈ ਫਿਰ ਕੋ ਸਾਨੂੰ ਲਿਖ ਕੇ ਦੇ, ਫਿਰ ਅਸੀਂ ਜਲੰਧਰ ਜਾਵਾਂਗੇ। ਨਾ ਕੁਝ ਲਿਖ ਕੇ ਦੇਣ ਨੂੰ ਤਿਆਰ ਆ, ਨਾ ਕੋਈ ਹੋਰ ਗੱਲ ਕਰਨ ਨੂੰ ਤਿਆਰ ਆ। ਮਜਬੂਰਨ ਫਿਰ ਮੰਨ ਲਓ ਤਿੰਨ ਕੁ ਵਜੇ ਸਾਨੂੰ ਅੰਦਰ ਹੀ ਕਿਹਾ ਵੀ ਅਸੀਂ ਜਾਣਾ ਨਹੀਂ, ਸਾਡੇ ਨਾਲ ਗੱਲਬਾਤ ਨਿਬੇੜ। ਤਿੰਨ ਕੁ ਵਜੇ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਫਿਰ ਸਾਨੂੰ ਪਤਾ ਲੱਗਾ, ਅਸੀਂ ਉੱਠ ਕੇ ਆ ਕੇ ਇਹਨੂੰ ਅੰਦਰ ਮੰਨ ਲਓ ਦੇ ਕੇ ਤੇ ਅਸੀਂ ਬਾਹਰ ਉਸ ਵੇਲੇ ਧਰਨੇ ਤੇ ਜਦੋਂ ਤਿੰਨ ਵਜੇ ਅਸੀਂ ਬੈਠੇ ਆ, ਅੰਦਰ ਮੰਨ ਲਓ ਪੁਲਿਸ ਮੁਲਾਜ਼ਮ ਆਏ ਆ, ਕੋਈ ਹੋਰ ਮੋਹਤਬਾਰ ਦੋ ਚਾਰ ਬੰਦੇ ਪਏ ਆ, ਗੱਲਬਾਤ ਅੰਦਰ ਬਾਹਰ ਚੱਲ ਰਹੀ ਆ। ਹਜੇ ਉਹ ਗੱਲ ਕੀ ਬਣਦਾ ਕੀ ਨਹੀਂ ਬਣਦਾ। ਆਹ ਮੰਨ ਲਓ ਅੱਜ ਦਾ ਮਸਲਾ ਆ। ਧੰਨਵਾਦ ਜੀ।
ਕੋਈ ਨੋਟਿਸ ਵਗੈਰਾ ਮਿਲੇ?
ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ। ਇਹ ਤਿੰਨ ਸਾਲ ਤੋਂ ਮੰਨ ਲਓ ਇਹ ਆ ਰਿਹਾ ਇਹ।
ਹੂੰ ਕਦੋਂ ਦੀ ਐਫ ਡੀ ਕਦੋਂ ਦੀ ਹੋਈ ਹੈ?
ਦੋ ਹਜ਼ਾਰ ਅਠਾਰਾਂ ਦੀ।
ਅਮਰਜੀਤ ਸਿੰਘ।
ਸਰ, ਆਹ ਦੱਸਿਓ, ਇੱਕ ਬਾਹਰ ਜਿਹੜਾ ਧਰਨਾ ਲੱਗਾ ਹੋਇਆ, ਅਮਿਤ ਸੂਦ ਨੇ ਜਿਹੜਾ ਕਹਿ ਰਿਹਾ ਜੀ ਕੋਈ ਐਫ ਡੀ ਉਹਦੀ ਸੀਗੀ, ਉਹਦੀ ਐਫ ਡੀ ਨਹੀਂ ਦਿੱਤੀ ਜਾ ਰਹੀ ਪੇਮੈਂਟ, ਕੀ ਮਾਮਲਾ ਜੀ ਸਾਰਾ ਇਹ?
ਸਰ, ਇਸ ਨੇ ਪਰਮਜੀਤ ਸਿੰਘ ਦੇ ਨਾਂ ਦਾ ਬੰਦਾ ਆ, ਉਸ ਨੇ ਗਰੰਟੀ ਪਾਈ ਸੀ।
ਹਾਂਜੀ।
ਦੋ ਹਜ਼ਾਰ ਉੱਨੀ ਦੇ ਵਿੱਚ ਉਸਨੇ ਲੋਨ ਚੱਕਿਆ ਸੀ ਪਰਮਜੀਤ ਸਿੰਘ ਨੇ।
ਠੀਕ ਹੈ ਜੀ।
ਦੋ ਹਜ਼ਾਰ ਵੀਹ ਦੇ ਵਿੱਚ ਉਹ ਡਿਫਾਲਟਰ ਹੋ ਗਿਆ, ਐਨ ਪੀ ਆ ਗਿਆ। ਉਸ ਵੇਲੇ ਬ੍ਰਾਂਚ ਮੈਨੇਜਰ ਨੇ ਇਹਦੀ ਐਫ ਡੀ ਸੀ, ਉਹ ਲੀਨ ਮਾਰਕ ਕਰਤੀ, ਉਹ ਪਰਚ ਕਰ ਲਈ। ਇਸ ਕਰਕੇ ਇਹ ਕਹਿੰਦਾ ਮੈਨੂੰ ਪੈਸਿਆਂ ਦੀ ਲੋੜ ਆ, ਜੋ ਕਿ ਅਸੀਂ ਬ੍ਰਾਂਚ ਮੈਨੇਜਰ ਨਹੀਂ ਇਹਨੂੰ ਲੀਨ ਮਾਰਕ ਤੋੜ ਸਕਦਾ। ਇਹ ਹੈੱਡ ਉਸੇ ਲੈਵਲ ਦਾ ਕੰਮ ਆ, ਇਹ ਬ੍ਰਾਂਚ ਮੈਨੇਜਰ ਨਹੀਂ ਇਸ ਤੋੜ ਸਕਦਾ। ਇਸ ਕਰਕੇ ਮੈਂ ਮੈਂ ਬੇਨਤੀ ਕੀਤੀ ਸੀ ਕਿ ਤੂੰ ਸਾਡੇ ਮਾਨਯੋਗ ਅਫਸਰ ਡੀ ਐਮ ਸਾਹਿਬ ਨਾਲ ਜਾ ਕੇ ਉਹਨਾਂ ਕੋਲ ਜਾ, ਉਹ ਹਾਇਰ ਅਥਾਰਟੀ ਨਾਲ ਗੱਲ ਕਰ, ਇਹ ਉਹੀ ਕਰ ਸਕਦੇ ਆ, ਪਰ ਸਾਡਾ ਲੀਗਲ ਪ੍ਰੋਸੈਸ ਚੱਲ ਰਿਹਾ ਆ।
ਜਿਹੜਾ ਪਰਮਜੀਤ ਹੈ ਜੀ, ਉਹਦੀ ਗਾਰੰਟੀ ਕਹਿੰਦੇ ਉਹਦੇ ਬ੍ਰਦਰ ਨੇ ਵੀ ਪਾਈ ਹੋਈ ਹੈ।
ਹਾਂਜੀ, ਉਹਦੇ ਉਹਦੀ ਤਾਂ ਵੀ ਅਸੀਂ ਪਹੁੰਚ ਕੀਤੀ ਆ, ਉਹਨੂੰ ਵੀ ਮਿਲ ਚੁੱਕੇ ਹਾਂ।
ਹਾਂਜੀ।
ਹਾਂਜੀ, ਉਹ ਵੀ ਆਪਣੇ ਤੌਰ 'ਤੇ ਮੈਨੂੰ ਮੈਂ ਉਹਨੂੰ ਮਿਲ ਚੁੱਕਾ, ਉਹ ਆਪਣੇ ਤੌਰ 'ਤੇ ਐਫਰਟਸ ਕਰ ਰਿਹਾ ਆ। ਅਸੀਂ ਪਰਮਜੀਤ ਨੂੰ ਮਿਲਣ ਦੀ ਕਈ ਵਾਰ ਕੋਸ਼ਿਸ਼ ਕੀਤੀ ਹੈ, ਲੇਕਿਨ ਮੈਨੂੰ ਸਿਰਫ ਆਪਣੇ ਟੈਨਿਓਰ ਦੇ ਵਿੱਚ ਸਿਰਫ ਇੱਕ ਵਾਰ ਮਿਲਿਆ, ਉਹ ਮੈਨੂੰ ਕਦੇ ਘਰ ਮਿਲਦਾ ਵੀ ਨਹੀਂ।
ਤੇ ਉਹਦੇ ਖਿਲਾਫ ਵੀ ਕੋਈ ਲੀਗਲੀ ਕਾਰਵਾਈ ਕਰ ਰਹੇ?
ਹਾਂਜੀ, ਲੈ ਕਰ ਅੰਡਰ ਪ੍ਰੋਸੈਸ ਆ।
ਹੂੰ ਤੇ ਇਹਦੀ ਹੁਣ ਤੁਸੀਂ ਜਿਹੜੀ ਐਫ ਡੀ ਹੈ, ਇਹ ਬੈਂਕ ਨੇ ਪਲੱਜ ਕੀਤੀ ਹੋਈ ਹੈ?
ਹਾਂ, ਮੈਂ ਆਪਣੇ ਹਾਇਰ ਅਥਾਰਟੀ ਨਾਲ ਗੱਲ ਕਰੂੰਗਾ, ਉਹ ਤੋਂ ਬਾਅਦ 'ਚ ਮੈਂ ਦੱਸੂੰਗਾ।
ਠੀਕ ਹੈ ਜੀ। ਤੇ ਹੁਣ ਜਿਹੜਾ ਧਰਨਾ ਲੱਗਾ ਹੋਇਆ ਜੀ ਉਹਨਾਂ ਦਾ, ਇਹਨਾਂ ਨੂੰ ਕੋਈ ਭਰੋਸਾ ਦਿੱਤਾ?
ਠੀਕ ਹੈ ਜੀ। ਉਹਨਾਂ ਨੂੰ ਅਸੀਂ ਬੇ- ਬੇਨਤੀ ਕਰ ਰਹੇ ਹਾਂ ਕਿ ਮੈਨੂੰ ਆਪਣੀ ਹਾਇਰ ਅਥਾਰਟੀ ਨਾਲ ਗੱਲ ਕਰਨ ਦਿਓ, ਉਸ ਤੋਂ ਬਾਅਦ ਮੈਂ ਤੁਹਾਨੂੰ ਜੋ ਹੋਵੇਗਾ ਦੱਸ ਦੇਣਾ। ਮੈਂ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਆ ਵੀ ਮੇਰੇ ਨਾਲ ਤੁਸੀਂ ਡੀ ਐਮ ਸਾਹਿਬ ਨੂੰ ਮਿਲ ਲੈਂਦੇ ਆ, ਵੀ ਤੁਸੀਂ ਵੀ ਆਪਣੇ ਲੈਵਲ 'ਤੇ ਕਹੋ ਤਾਂ ਮੈਂ ਵੀ ਡੀ ਐਮ ਸਾਹਿਬ ਨੂੰ ਰਿਕੁਐਸਟ ਕਰ ਲੈਂਦਾ, ਜੋ ਕਹਿਣਗੇ ਮੈਂ ਉਹ ਕਾਰਵਾਈ ਕਰੂੰਗਾ।
ਹੂੰ। ਅਮਿਤ ਸੂਦ ਦਾ ਕਸੂਰ ਕੀ ਹੈ ਜੀ ਇਹਦੇ ਵਿੱਚ?
ਅਮਿਤ ਸੂਦ ਨੇ ਗਰੰਟੀਆਂ ਬਹੁਤ ਪਾਈਆਂ ਸੀ ਇਹਨੇ।
ਹੂੰ।
ਇਹ ਆਪਣਾ ਭਾਈਚਾਰਾ ਰੱਖਣ ਲਈ ਗਰੰਟੀਆਂ ਪਾਉਂਦਾ ਸੀਗਾ। ਕਿਸੇ ਬੈਂਕ ਮੁਲਾਜ਼ਮ, ਬੈਂਕ ਦਾ ਕੋਈ ਅਫਸਰ ਕਿਸੇ ਨੂੰ ਗਰੰਟੀ ਪਾਉਣ ਲਈ ਮੋਸਟਲੀ ਨਹੀਂ ਕਹਿੰਦਾ, ਪਰ ਇਹ ਆਪਣੇ ਲੈਵਲ 'ਤੇ ਗਰੰਟੀਆਂ ਇਹ ਪਾਉਂਦਾ ਸੀਗਾ। ਅਸੀਂ ਇਸ ਨੂੰ ਕਈ ਵਾਰ ਰਿਕੁਐਸਟ ਕਰ ਕਰਕੇ ਇਹਦੇ ਕਈ ਕੇਸ ਨਿਲ ਕਰਵਾਏ ਆ, ਕਈਆਂ ਤੋਂ ਕਢਾਇਆ, ਪਰ ਇਸ ਨੇ ਗਰੰਟੀ ਪਾਈ ਆ। ਗਰੰਟੀ ਪਾ ਕੇ ਜੋ ਸਾਡੇ ਇਹ ਹੈਗਾ, ਉਹ ਗਰੰਟਰ ਵੀ ਫੁੱਲ ਰਿਸਪੋਂਸੀਬਿਲਟੀ ਹੁੰਦਾ, ਜੇ ਅਗਲਾ ਲੋਨ ਮੈਂਬਰ ਨਹੀਂ ਲੋਨ ਮੋੜੇ।
ਹੂੰ। ਪਰਮਜੀਤ ਦੇ ਬ੍ਰਦਰ ਤੇ ਵੀ ਕੋਈ ਕਾਰਵਾਈ ਕਰ ਰਹੇ?
ਹਾਂਜੀ, ਉਹ 'ਤੇ ਕਰ ਉਹ ਵੀ ਅੰਡਰ ਪ੍ਰੋਸੈਸ ਆ।
ਠੀਕ ਹੈ।